ਨਸ਼ੇ ਖਿਲਾਫ ਐਕਸ਼ਨ ਲੈਣ ਦੇ ਲਈ ਅਸੀਂ 2 ਸਾਲਾਂ ਦੇ ਵਿੱਚ ਰੋਡ ਮੈਪ ਤਿਆਰ ਕੀਤਾ। ਇਹ ਜ਼ਿਕਰ ਸੀਐਮਾਨ ਦੇ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਨਸ਼ਾ ਤਸਕਰਾਂ ਵਿਰੁੱਧ ਸਖਤ ਤੋਂ ਸਖਤ ਐਕਸ਼ਨ ਲੈਣ ਦੇ ਨਾਲ-ਨਾਲ ਨਸ਼ੇ ਦੀ ਦਲਦਲ ਵਿੱਚ ਫਸੇ ਨੌਜਵਾਨਾਂ ਨੂੰ ਠੀਕ ਕਰਨ ਵੱਲ ਵੀ ਧਿਆਨ ਦਿੱਤਾ ਗਿਆ। ਆਪਾ ਦੀ ਕਮਾਈ ਨਾਲ ਬਣਾਏ ਮਹਿਲ ਢੇ ਢੇਰੀ ਹੋਣਗੇ। ਜਿਹੜਾ ਡਰੱਗ ਤੇ ਹੁਣ ਕੀਤਾ। ਪਹਿਲੀ ਗੱਲ ਤਾਂ ਤਾੜੀ ਮਾਰ ਕੇ ਦੱਸੋ ਹੋਇਆ ਨਾ ਕੰਮ। ਉਹ ਕੋਈ 2 ਦਿਨਾਂ ਚ ਜਾਂ 5 ਦਿਨਾਂ ਚ ਨਹੀਂ ਹੋਇਆ ਵੀ 20 ਦਿਨ ਪਹਿਲਾਂ ਤੋਂ ਸ਼ੁਰੂ ਕੀਤਾ ਨਾ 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 ਡੇਢ 2 ਸਾਲ ਦੀ ਪਲੈਨਿੰਗ ਆ ਉਹਦੇ ਪਿੱਛੇ ਪਹਿਲਾਂ ਅਸੀਂ ਇਹ ਦੇਖਿਆ ਕਿ ਸਪਲਾਈ ਲਾਈਨ ਤਾਂ ਤੋੜ ਦਾਂਗੇ ਕੋਈ ਗੱਲ ਨਹੀਂ ਸਪਲਾਈ ਬੰਦ ਕਰ ਦਾਂਗੇ ਪਰ ਸਪਲਾਈ ਬੰਦ ਹੋਣ ਤੋਂ ਬਾਅਦ ਜਿਹੜੇ ਬੱਚੇ ਸਾਡੇ ਛੋਟੇ ਭਾਈ ਜੀ ਨੇ ਬੱਚਿਆਂ ਵਰਗੇ ਹੋਣਗੇ ਜਿਹੜੇ ਬੱਚੇ ਉਸ ਮਰਜ਼ ਦੇ ਮਰੀਜ਼ ਬਣ ਗਏ ਐਡਿਕਟਡ ਹੋ ਗਏ ਉਹ ਵਿਦਡਰੋਲ ਸਿੰਪਟਮਸ ਕਹਿੰਦੇ ਆ ਇਹਨੂੰ ਮੈਡੀਕਲ ਭਾਸ਼ਾ ਚ ਉਹ ਤੜਫਣਗੇ ਅਗਲੇ ਦਿਨ ਉਹ ਤੜਫ ਤੜਫ ਕੇ ਮਰ ਜਾਣਗੇ ਉਹਨਾਂ ਦਾ ਕੀ ਕਰਾਂਗੇ ਫਿਰ ਆਪਾਂ ਅਸੀਂ ਪਹਿਲਾਂ ਇਹ ਕੀਤਾ ਕਿ ਪਹਿਲਾਂ ਰੀਹੈਬ ਸੈਂਟਰ ਸਰ ਵੀ ਜਾ ਕੇ ਆਏ ਅੱਜ ਇੱਕ ਰੀਹੈਬ ਸੈਂਟਰ ਚ ਉਹ ਉਹ ਕਲੀਨਿਕ ਉੱਥੇ ਦਵਾਈਆਂ ਦਾ ਟੁਕਟ ਤਿੰਨ ਮਹੀਨਿਆਂ ਦੀਆਂ ਉਹ ਪਰੋ ਪਹਿਲਾਂ ਤਾਂ ਫਿਰ ਏਰੀਆ ਸਪੌਟ ਕੀਤੇ ਕਿ ਕਿੱਥੇ ਕਿੱਥੇ ਨਸ਼ਾ ਵਿਕਦਾ ਹੈ ਅਸੀਂ ਅਸੀਂ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਤਾਂ ਮਰੀਜ਼ ਮੰਨਦੇ ਆਂ ਜੀ ਉਹਨਾਂ ਨੂੰ ਥੋੜੀ ਜੇਲ੍ਹ 'ਚ ਦੇਣਾ ਜਿਹੜੇ ਵੇਚਦੇ ਆ ਉਹਨਾਂ ਤੇ ਕਰਨਿਆ ਕੰਮ ਤਸਕਰਾਂ ਤੇ ਫਿਰ ਉਹ ਸਪੌਟ ਕੀਤੇ ਫਿਰ ਪੁਲਿਸ ਦੀਆਂ ਬਦਲੀਆਂ ਕੀਤੀਆਂ ਕਿਉਂਕਿ ਮੁੰਸ਼ੀ ਹੌਲਦਾਰ ਤੇ ਐਸਆਈ ਚੌਂਕੀ ਤੇ ਥਾਣਾ ਪੱਦਰ ਦੇ ਉਹਨਾਂ ਦੀਆਂ 20-20 ਸਾਲ ਤੋਂ ਯਾਰੀਆਂ ਵੀ ਉੱਥੀ ਰਿਸ਼ਤੇਦਾਰੀਆਂ ਵੀ ਉੱਥੀ 20-20 ਸਾਲ ਤੋਂ ਥਾਣਿਆਂ 'ਚ ਬੈਠੇ ਸੀ ਚੱਕ ਕੇ ਮੂਨ ਕਾਲਾ ਮਠਾਨਕੋਟ ਮਾਰਿਆ ਪਠਾਨਕੋਟ ਵਾਲਾ ਫਾਜਲ ਕਾ ਫਾਜਲ ਕਾਲੇ ਨੂੰ ਕਿਹਾ ਮਹਾਲੀਆ ਜਾ ਚਲੋ ਇਹਦਾ ਪਹਿਲਾਂ ਕਨੈਕਸ਼ਨ ਤੋਂ ਹੋ ਗਿਆ ਉਸ ਤੋਂ ਬਾਅਦ ਪੁਰਸ਼ ਨੂੰ ਕਿਹਾ ਹੁਣ ਚੱਕ ਲੋ ਪੀਲਾ ਪੰਜਾ ਹੁਣ ਜੀਤੇ ਐਨਡੀਪੀਐਸ ਦਾ ਕੇਸ ਹੈ ਨਸ਼ੇਦਗ ਉਹਦੀ ਕੋਠੀ ਜਾਂ ਉਹਦਾ ਘਰ ਦਿਖਣਾ ਨਹੀਂ ਚਾਹੀਦਾ ਲੋਕਾਂ ਨੂੰ ਕਿਉਂਕਿ ਲੋਕ ਰੋਜ਼ ਗਾਲ੍ਹਾਂ ਕੱਢਦੇ ਆ ਓਏ ਆ ਪਾਪ ਦੀ ਕਮਾਈ ਨੇ ਬਣਾਇਆ ਹੋਇਆ ਹੁਣ ਪਾਪ ਦੀ ਕਮਾਈ ਟੈ ਰਹੀ ਹੈ ਤੁਹਾਡੇ ਸਾਹਮਣੇ ਚੰਗਾ ਲੱਗਦਾ ਹੈ ਨਾ ਤੁਹਾਨੂੰ ਚੰਗਾ ਲੱਗ ਵੀ ਚਲੋ ਕੁਝ ਤਾਂ ਹੋਵੇ ਆਉਣ ਵਾਲੇ ਦਿਨਾਂ 'ਚ ਥੋੜੇ ਜਿਹਾ ਵੱਡੇ ਪਾਪੀਆਂ ਵੱਲ ਵੀ ਜਾ ਰਹੇ ਹਾਂ ਉਹਨਾਂ ਦੇ ਵੀ ਪੰਜਾ ਚੱਲੂਗਾ ਕੋਈ ਇਹ ਨਾ ਸਮਝੇ ਕਿ ਅਸੀਂ ਪਤਾ ਨਹੀਂ ਉਹਨਾਂ ਨੂੰ ਕੁਛ ਐ ਨਹੀਂ ਕਰਦੇ ਜਾਂ ਉਹਨਾਂ ਨੂੰ ਆ ਨਹੀਂ ਕਰਦੇ ਅਸੀਂ ਅਸੀਂ ਤਾਂ ਐਨਡੀਪੀਐਸ ਦੇਖਦੇ ਆ ਜੀਤੇ ਨਸ਼ੇ ਦਾ ਕੇਸ ਹੈ ਉਹ ਤਾਂ ਗਿਆ ਬਸ ਸੋ ਇਸ ਕਰਕੇ ਮੈਂ ਤੁਹਾਨੂੰ ਅਸੀਂ ਤੁਹਾਨੂੰ ਕਹਿਣ ਆਇਆ ਕਿ ਆਓ ਇਕੱਠੇ ਹੋ ਕੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਉਹਦਾ ਸਾਥ ਦਿਓ ਲੋਕ ਲਹਿਰ ਬਿਨਾ ਇਹ ਕੱਲ੍ਹ ਬਣਨੀ ਨਹੀਂ ਤੁਹਾਡਾ ਸਹਿਯੋਗ ਮੈਨੂੰ ਨਾਰੰਗਵਾਲ ਦੇ ਸਰਪੰਚ ਜਾਲੀ ਤੁਸੀਂ ਗੱਲ ਪੜੀ ਹੋਣੀ ਨਾਰੰਗਵਾਲ ਨਾਲ ਹੀ ਐ ਨਾਰੰਗਵਾਲ ਤੇ ਉਹ ਮੈਂ ਇੱਕ ਵੀਡੀਓ ਦੇਖੀ ਟੀਵੀ ਤੇ ਉਹ ਕੋਈ ਲੇਡੀ ਨਾਲ ਕੋਈ ਬਹਿਸ ਚੱਲ ਰਹੀ ਸੀ ਚਲੋ ਅਸੀਂ ਮਾਵਾ ਪੈਣਾ ਦਾ ਸਤਿਕਾਰ ਕਰਦੇ ਹਾਂ ਪਰ ਉਹ ਕਹਿੰਦੀ ਸੀ ਤੂੰ ਮੈਨੂੰ ਹਟਾ ਕੇ ਦਿਖਾ ਮੈਂ ਨਸ਼ਾ ਵੇਚੂੰਗੀ ਮੈਂ ਕਿਹਾ ਐਨੀ ਐਨੀ ਤੇ ਲੇੜੀ ਮੈਂ ਨਾਰੰਗਵਾਲ ਦੇ ਸਰਪੰਚ ਨੂੰ ਫੋਨ ਕਰ ਲਿਆ ਮੈਂ ਕਿਹਾ ਜੀ ਜਗਰਾਉ ਥਾਣੇ ਚ ਪੈਂਦਾ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਮੇਰੀ ਗੱਲ ਕਰਾਓ ਤੇ ਉਹਨੇ ਕਰਾਤੀ ਤੇ ਮੈਂ ਕਿਹਾ ਕੀ ਮਾਮਲਾ ਹੈ ਉਹ ਕਹਿੰਦੇ ਜੀ ਨਸ਼ਾ ਵੇਚਦੇ ਆ ਜੀ ਤੇ ਕਈ ਸਾਲਾਂ ਤੋਂ ਵੇਚਦੇ ਆ ਮੈਂ ਕਹਿੰਨਾ ਵੀ ਨਾ ਕਰੋ ਐ ਕਰੋ ਕਹਿੰਦਾ ਮੋਰੋ ਗੱਲ ਪੈਂਦੇ ਆ ਮੈਂ ਕਿਹਾ 2 ਘੰਟੇ ਦੇ ਦੇ ਬਸ 2 ਕਹਿੰਦਾ ਸ਼ਾਮ ਲਾੜ ਚ ਕੋਠੀ ਹੈ ਕੋਠੀ ਸ਼ਾਮ ਲਾੜ ਚ ਹੈ ਪੰਚਾਇਤ ਜ਼ਮੀਨ ਚ ਮੈਂ ਕਿਹਾ 2 ਘੰਟੇ ਦੇ ਦੇ ਬਹ ਹੋ ਗਿਆ ਕੰਮ 11 ਵਜੇ ਤੱਕ ਕੋਠੀ ਢਾਤੀ ਸੀ ਜੀ ਦੇ ਲੋਕ ਕਹਿੰਦੇ ਉਹਨਾਂ ਨੇ ਲੱਡੂ ਵੰਡੇ ਪਿੰਡ ਚ ਨਾਰਿੰਗਵਾਲਾ ਦੇ ਉਹਨਾਂ ਨੇ ਧੰਨਵਾਦ ਕੀਤਾ ਗੁਰਦੁਆਰਾ ਸਾਹਿਬ ਜਾ ਕੇ ਸਾਰੇ ਪਿੰਡ ਨੇ ਉੱਥੋਂ ਕੰਮ ਸ਼ੁਰੂ ਹੋ ਗਿਆ ਤੇ ਹੁਣ ਤੁਹਾਡਾ ਅਸ਼ੀਰਵਾਦ ਹੈ ਤੇ ਹੁਣ ਪੰਜਾਬ ਜਿਹੜਾ ਉਹ ਜਿਵੇਂ ਅਸੀਂ ਵਾਅਦਾ ਕੀਤਾ ਸੀ ਗਰੰਟੀ ਦਿੱਤੀ ਸੀ ਕਿ ਅਸੀਂ ਤੁਹਾਨੂੰ ਅਸੀਂ ਨਸ਼ਾ ਮੁਕਤ ਪੰਜਾਬ ਕਰਾਂਗੇ ਤੇ ਅਸੀਂ ਤੀਜੇ ਸਾਲ ਚ ਸ਼ੁਰੂ ਕਰ ਤੱਕ ਪਲੈਨਿੰਗ ਨੂੰ ਟਾਈਮ ਲੱਗ ਜਾਂਦਾ